ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਗੁੰਡਾਗਰਦੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ। ਮੁਲਾਜ਼ਮ।
ਈਐਸਆਈ ਹਸਪਤਾਲ 'ਚ ਡਾਕਟਰ ਸਾਹਿਬ ਸਾਡੇ ਡਾਕਟਰ ਸੁਨੀਲ ਭਗਤ ਜਿਹੜੇ ਸਰਜਨ ਤੇ ਐਸਐਮਓ ਵੀ ਇੱਥੇ ਪੋਸਟਡ ਆ ਔਰ ਲੰਬੇ ਸਮੇਂ ਤੋਂ ਪੋਸਟਡ ਹੈ। ਸਿਵਲ ਹਸਪੀਟਲ Hoshiarpur ਵੀ ਉਹਨਾਂ ਨੇ ਸੇਵਾਵਾਂ ਨਿਭਾਈਆਂ ਔਰ ਹੋਰ ਤਾਂ ਹੋਰ ਉਹਨਾਂ ਦੀ ਜੌਬ ਜਿਹੜੀ ਹੁਣ ਮੇਰਾ ਖਿਆਲ ਰਿਟਾਇਰਮੈਂਟ ਵੀ ਦਸੰਬਰ ਦੇ ਵਿੱਚ ਹੀ ਸੀਗੀ, ਸੋ ਮਾਰਚ ਵਿੱਚ। ਸੋ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਆ ਵੀ ਇੱਕ ਮਰੀਜ਼ ਆਉਂਦਾ ਹੈ ਔਰ ਉਹ ਮੈਨ ਹੈਂਡਲਿੰਗ ਕਰਦਾ ਹੈ, ਨਿੱਕੀ ਜਿਹੀ ਗੱਲ ਤੇ ਹਾਈਪਰ ਹੋ ਜਾਂਦੇ ਆ। ਸੋ ਇਹ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਕਿਸੇ ਨੂੰ ਅਧਿਕਾਰ ਦੇ ਦਿੱਤਾ ਵੀ ਡਾਕਟਰ ਸਾਹਿਬ ਜੇ ਡਾਕਟਰ ਜੀਨੀਅਸ ਹੈ, ਡਾਕਟਰ ਜੇ ਸ਼ਰਾਫਤ ਨਾਲ ਪੇਸ਼ ਆਉਂਦੇ ਤੇ ਉਹਨਾਂ ਨਾਲ ਜਿੱਦਾਂ ਮਰਜ਼ੀ ਕੋਈ ਪੇਸ਼ ਆਵੇ, ਇਹ ਇੱਕ ਹਰਗਿਜ਼ ਨਹੀਂ ਬਰਦਾਸ਼ਤ ਹੋਣਾ। ਸੋ ਅੱਜ ਇੱਥੇ ਆਈ Indian Medical Association, doctor P C M S association plus ਸਾਰੇ ਸਿਹਤ ਮਹਿਕਮੇ ਦੇ ਜਿਹੜੇ ਹੋਰ ਮੁਲਾਜ਼ਮ ਆ ਉਹ ਵੀ ਸਾਰੇ ਇਕੱਠੇ ਹੋਏ ਆ। ਜੁਆਇੰਟ ਐਕਸ਼ਨ ਲਿਆ ਵੀ ਗਿਆ ਸਾਰਿਆਂ ਵੱਲੋਂ, ਐਫ I R we lodge ਹੋ ਗਈ ਆ। ਪਰ ਡਾਕਟਰ ਸਾਹਿਬ ਦੀ ਸਿਹਤ ਕਾਫੀ ਸੀਰੀਅਸ ਹੈ। ਰਾਤ ਦਾ ਉਹਨਾਂ ਨੂੰ ਸ਼ਿਵਮ ਹਸਪੀਟਲ ਤੋਂ ਡੀ ਐਮ ਸੀ ਸ਼ਿਫਟ ਕਰ ਦਿੱਤਾ ਗਿਆ। ਪਰਮਾਤਮਾ ਅਕਾਲ ਪੁਰਖ ਕਿਰਪਾ ਕਰੇ ਵਾਹਿਗੁਰੂ ਭਈ ਉਹ ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ ਸਾਡੇ ਸਾਰਿਆਂ ਵਿੱਚ ਆ ਕੇ ਉੱਦਾਂ ਹੀ ਸਮਾਜ ਦੀ ਸੇਵਾ ਕਰਨ। ਡਾਕਟਰ ਸਾਹਿਬ ਇੱਕ ਬਹੁਤ ਵਧੀਆ ਸਰਜਨ ਹੈਗੇ ਆ ਸਾਡੇ ਔਰ ਡਾਕਟਰ ਸਾਹਿਬ ਜਿਹੜੇ ਆ ਅਸੀਂ ਤਾਂ ਨਿੱਜੀ ਤੌਰ ਤੇ ਵੀ ਉਹਨਾਂ ਨਾਲ ਵਿਚਰੇ ਆ ਭਈ ਉਹ ਲੜਨ ਝਗੜਨ ਵਾਲੇ ਜਾਂ ਕਿਸੇ ਨਾਲ ਗੁੱਸੇ ਵਾਲੇ ਹੀ ਉਹਨਾਂ ਦਾ ਸੁਭਾਅ ਹੀ ਹੈ ਨਹੀਂਗਾ ਵੀ ਜੋ ਕੋਈ ਕਵੇ ਨਾ ਵੀ ਡਾਕਟਰ ਦਾ ਸੁਭਾਅ ਇੱਦਾਂ ਦਾ ਸੀ ਤਾਂ ਗਲ ਪੈ ਗਿਆ ਜੀ ਤਾਂ ਲੜਾਈ ਹੋਈ, ਬਿਲਕੁਲ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਔਰ ਜੋ ਕੱਲ੍ਹ ਦਾ ਵਾਕਿਆ ਉਹ ਬੜਾ ਨਿੰਦਣਯੋਗ ਹੈ ਔਰ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਵੀ ਵੈਸੇ ਵੀ ਲਾਅ ਐਂਡ ਆਰਡਰ ਦੇ ਮਾਮਲੇ 'ਚ ਦੇਖਿਆ ਜਾ ਰਿਹਾ ਵੀ ਦਿਨੋਂ ਦਿਨ ਇਹੋ ਜਿਹੀਆਂ ਘਟਨਾਵਾਂ ਵੱਧਦੀਆਂ ਜਾਂਦੀਆਂ, ਬੰਦਾ ਸੇਫ ਹੀ ਨਹੀਂ ਆਪਣੇ ਆਪ ਨੂੰ ਕੋਈ ਸਮਝਦਾ, ਚਾਹੇ ਕੋਈ ਮੁਲਾਜ਼ਮ ਹੈ ਚਾਹੇ ਕੋਈ ਹੋਰ ਹੈ। ਸੋ ਇਹਦੇ ਪ੍ਰਤੀ ਸਖਤੀ ਦਾ ਰੁਖ ਪਰ ਪ੍ਰਸ਼ਾਸਨ ਨੂੰ ਅਪਣਾਉਣਾ ਚਾਹੀਦਾ ਤਾਂ ਕਿ ਹਰ ਬੰਦਾ ਆਪਣੇ ਆਪ ਨੂੰ ਸੇਫ ਤੇ ਸੁਰੱਖਿਅਤ ਜਿਹੜਾ ਮਹਿਸੂਸ ਕਰ ਸਕੇ। ਤੇ ਅੱਜ ਇੱਥੇ ਡਾਕਟਰ ਮਨਮੋਹਨ ਐਸਐਮਓ, ਸਾਡੇ ਸਿਵਲ ਸਰਜਨ ਸਾਹਿਬ ਡਾਕਟਰ ਬਲਵਿੰਦਰ ਡਮਾਣਾ ਜੀ, ਐਸਐਮਓ ਡਾਕਟਰ ਸਵਾਤੀ ਤੇ ਸਾਰੇ ਸਿਵਲ ਹਸਪਤਾਲ ਦੇ ਐਮਓ ਸਾਰੇ ਹੋਰ ਇੱਥੇ ਦੇ ਐਸਐਮਓ ਈਐਸਆਈ ਡਾਕਟਰ ਸਾਹਿਬ ਵੀ ਸਾਰੇ ਆਏ ਆ। ਹਾਂ, ਜਲੰਧਰ ਤੋਂ ਵੀ ਸਾਰੇ ਆਏ ਹੋਏ ਆ, ਸਟਾਫ ਹੋਰ ਵੀ ਡਾਕਟਰਸ ਆਏ ਆ। ਸੋ ਸਾਰੇ ਇਕੱਠੇ ਆ ਤੇ ਇਹ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ, ਜੋ ਵੀ ਕਾਨੂੰਨੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ ਔਰ ਇਸ ਮੱਦੇਨਜ਼ਰ ਹੋਣੀ ਚਾਹੀਦੀ ਆ ਭਵਿੱਖ 'ਚ ਇਹੋ ਜਿਹੀ ਘਟਨਾ ਨਾ ਵਾਪਰੇ, ਕਿਉਂਕਿ ਤੁਸੀਂ ਆਉਣਾ ਆ ਇਲਾਜ ਕਰਾਉਣ ਆਉਣਾ, ਡਾਕਟਰ ਜੇ ਮੈਂਟਲੀ ਠੀਕ ਨਹੀਂ ਹੋਏਗਾ, ਡਾਕਟਰਾਂ 'ਚ ਹੀ ਇੱਕ ਡਰ ਦਾ ਮਾਹੌਲ ਹੋਊਗਾ ਤੇ ਉਹ ਕਿਸੇ ਦਾ ਇਲਾਜ ਕਿੱਦਾਂ ਕਰ ਸਕਦਾ? ਡਾਕਟਰ ਆਪ ਵੀ ਉਹਨੂੰ ਐਟਮੋਸਫੀਅਰ ਮਿਲਣਾ ਚਾਹੀਦਾ ਸਾਰੇ ਡਾਕਟਰਸ ਨੂੰ ਔਰ ਸਿਹਤ ਮਹਿਕਮੇ ਦੇ ਸਾਰੇ ਸਟਾਫ ਨੂੰ।
ਤੋ ਮੀਡੀਆ ਵਾਲਿਆਂ ਦੇ ਤੁਹਾਡੇ ਧੰਨਵਾਦੀ ਹਾਂ, ਤੁਸੀਂ ਆ ਕੇ ਜਿਹੜੀ ਸਾਡੀ
ਸਰ, ਇੱਕ ਇੱਕ ਡਾਕਟਰ ਰੱਬ ਦਾ ਰੂਪ ਹੁੰਦਾ। ਜਦੋਂ ਪੇਸ਼ੈਂਟ ਸੀਰੀਅਸ ਹਾਲਤ ਵਿੱਚ ਡਾਕਟਰ ਕੋਲ ਪਹੁੰਚਦਾ, ਹਸਪਤਾਲ ਪਹੁੰਚਦਾ, ਤਾਂ ਡਾਕਟਰ ਵੱਲੋਂ ਉਹਦੀ ਜਾਨ ਬਚਾਈ ਜਾਂਦੀ ਹੈ। ਤਾਂ ਇਸ ਵੇਲੇ ਡਾਕਟਰ ਦੀ ਆਪਣੀ ਜਾਨ ਜੋਖਮ ਵਿੱਚ ਪਈ ਹੋਈ ਹੈ, ਕਿਵੇਂ ਦੇਖਦੇ ਹੋ ਸਰ ਇਸ ਚੀਜ਼ ਨੂੰ?
ਬਹੁਤ ਮੰਦਭਾਗੀ ਘਟਨਾ ਆ, ਬਹੁਤ ਮਾੜੀ ਘਟਨਾ ਆ। ਕਹਿਣ ਦੀਆਂ ਗੱਲਾਂ ਜਿਹੜੀਆਂ ਹੈਗੀਆਂ, ਕਹਿਣਾ ਡਾਕਟਰ ਨੂੰ ਵੀ ਰੱਬ ਦਾ, ਜਿਹੜਾ ਰੱਬ ਦਾ ਦੂਜਾ ਰੂਪ ਹੁੰਦਾ ਡਾਕਟਰ, ਇਹ ਇੰਨਾ ਨਹੀਂ ਹੈਗਾ। ਉਹਨੂੰ ਤੁਹਾਨੂੰ ਉਹ ਇੰਪੋਰਟੈਂਸ ਦੇਣੀ ਪਊਗੀ, ਉਹਨੂੰ ਉੱਦਾਂ ਦੀ ਜਿਹੜੀ ਆ ਉਹਨੂੰ ਉਹਨੂੰ ਉੱਦਾਂ ਦਾ ਐਟਮੋਸਫੀਅਰ, ਉੱਦਾਂ ਦਾ ਮਾਹੌਲ ਦੇਣਾ ਪਊਗਾ। ਬਹੁਤ ਮਾੜੀ ਗੱਲ ਆ। ਔਰ ਮੈਂ ਤਾਂ ਜਿਹੜੇ ਪਰਿਵਾਰ ਜਿਹੜਾ ਉਹਨਾਂ ਦਾ ਵੀ ਆ, ਜਿਨ੍ਹਾਂ ਨਾਲ ਜਿਹੜੇ ਜਿਹੜੇ ਹੋਰ ਵੀ ਉਹਨਾਂ ਦੇ ਰਿਸ਼ਤੇਦਾਰ ਆ, ਈਵਨ ਸਾਨੂੰ ਇੰਨਾ ਲਾਸ ਲੱਗ ਰਿਹਾ ਤੇ ਉਹਨਾਂ ਦੇ ਬੱਚਿਆਂ ਨੂੰ ਜਿਹੜਾ ਉਸ ਪਰਿਵਾਰ ਨੂੰ, ਡਾਕਟਰ ਸਾਹਿਬ ਦੇ ਵਾਈਫ ਵੀ ਪਹਿਲਾਂ ਸਰੀਰ ਛੱਡ ਗਏ ਸੀਗੇ, ਤਿਆਗ ਗਏ ਸੀ ਪ੍ਰਾਣ। ਸੋ ਬਹੁਤ ਵੱਡਾ ਲਾਸ ਆ ਉਸ ਮਾਮਲੇ 'ਚ। ਤੇ ਡਾਕਟਰ ਸਾਹਿਬ ਦੀ ਜਿਹੜੀ ਸਿਹਤ ਆ ਉਹ ਚੰਗੀ ਹੋਣੀ ਚਾਹੀਦੀ, ਤੰਦਰੁਸਤ ਹੋਣ ਕੇ ਜਲਦੀ ਆਉਣ ਸਾਡੇ 'ਚ। ਘਟਨਾ ਬਹੁਤ ਮਾੜੀ ਆ, ਨਿੰਦਣਯੋਗ ਆ ਔਰ ਨਿੰਦਦੇ ਆ ਇਹਨੂੰ, ਮੰਦਭਾਗੀ ਘਟਨਾ ਆ, ਨਹੀਂ ਹੋਣਾ ਚਾਹੀਦਾ ਇੱਦਾਂ। ਡਾਕਟਰ ਲੋਕਾਂ ਦੀਆਂ ਜਾਨਾਂ ਬਚਾਉਂਦੇ ਆ, ਡਾਕਟਰ ਦੀ ਆਪਣੀ ਜਾਨ ਹੀ ਖਤਰੇ 'ਚ ਪੈਦਾ ਹੋ ਜੇ ਤਾਂ ਤੁਹਾਨੂੰ ਕੀ ਬਚਾਊਗਾ ਉਹ?
ਠੀਕ ਹੈ ਸਰ, ਕਿੱਦਾਂ ਦੇਖਦੇ ਹੋ ਤੁਸੀਂ ਜਿਹੜਾ ਕੱਲ੍ਹ ਜਿਹੜੀ ਘਟਨਾ ਹੋਈ ਹੈ?
ਦੇਖੋ, ਮੈਂ ਅ, ਡਾਕਟਰ ਸਾਥੀ ਜਿਹੜੀ ਸਾਡੀ ਸੰਸਥਾ ਆ ਪੀਸੀਐਮ ਐਸੋਸੀਏਸ਼ਨ, ਉਹਦੀ ਸਾਰਿਆਂ ਆਪਣੇ ਜਿੰਨੇ ਵੀ ਸਾਡੇ ਦੁਨੀਆ ਦੇ ਡਾਕਟਰ ਆ, ਪੰਜਾਬ ਦੇ ਡਾਕਟਰ ਆ, ਹੁਸ਼ਿਆਰਪੁਰ ਦੇ ਡਾਕਟਰ ਆ, ਉਹਨਾਂ ਵੱਲੋਂ ਇਹ ਮੈਂ ਮੈਸੇਜ ਦੇਣਾ ਚਾਹੁੰਦਾ, ਇਹ ਜੋ ਹੋਇਆ ਇੰਨਾ ਮਾੜਾ ਹੋਇਆ। ਕੋਈ ਡਾਕਟਰ ਕਿਸੇ ਵੀ ਮਰੀਜ਼ ਦਾ ਕੋਈ ਨੁਕਸਾਨ ਨਹੀਂ ਕਰਦਾ, ਉਹ ਹਮੇਸ਼ਾ ਉਹਦੀ ਜਾਨ ਬਚਾਉਂਦਾ, ਚਾਹੇ ਕਿਸੇ ਮਰਜ਼ੀ ਹਾਲਾਤਾਂ 'ਚ ਹੋਵੇ, ਪਰਿਵਾਰਕ ਤੌਰ 'ਤੇ ਜ਼ਿੰਮੇਵਾਰੀ ਹੋਵੇ, ਉਹਦੀ ਕੋਈ ਪਰੇਸ਼ਾਨੀ ਹੋਵੇ, ਉਹ ਹਮੇਸ਼ਾ ਜਾਨ ਬਚਾਉਂਦਾ। ਮੈਂ ਆਪਣੇ ਸਾਰੇ ਡਾਕਟਰ ਕੈਡਰ ਵੱਲੋਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ, ਡਾਕਟਰ ਤੇ ਸਾਧ ਬਣ ਕੇ ਕੰਮ ਕਰਦਾ, ਹੱਥ ਜੋੜ ਕੇ ਕੰਮ ਕਰਦਾ, ਤੁਹਾਡਾ ਗੰਦ ਮੁਸ਼ਕ ਸਭ ਕੁਝ ਸੁੰਘਦਾ, ਹਰ ਤੁਹਾਡੀ ਗੰਦਗੀ ਨੂੰ ਸਾਫ਼ ਕਰਦਾ। ਕੀੜੇ ਪਏ ਹੋਏ ਮਰੀਜ਼ ਆਉਂਦੇ ਨੇ, ਜਿਹੜਾ ਘਰ ਦੇ ਵੀ ਪਰਿਵਾਰ ਵੀ ਛੱਡ ਜਾਂਦੇ ਨੇ, ਉਹ ਡਾਕਟਰ ਠੀਕ ਕਰਦਾ, ਲੱਤਾਂ ਗਲੀਆਂ ਠੀਕ ਕਰਦਾ। ਪਰ ਜਦੋਂ ਕੋਈ ਤੁਸੀਂ ਇੱਦਾਂ ਦਾ ਕਿਸੇ ਡਾਕਟਰ ਤੇ ਹੱਥ ਚੱਕੋਗੇ ਤਾਂ ਸਾਡੇ ਵਿੱਚ ਵੀ ਇੱਕ ਇਨਸਾਨ ਆ, ਉਹ ਇਨਸਾਨੀਅਤ ਸਾਡੇ ਅੰਦਰੋਂ ਨਾ ਜਗਾਓ। ਅਸੀਂ ਨਹੀਂ ਚਾਹੁੰਦੇ ਕਿ ਲੋਕੀ ਡਾਕਟਰਾਂ ਨੂੰ ਇਹ ਸੋਚਣ ਵੀ ਡਾਕਟਰ ਵੀ ਲੜਦੇ ਆ। ਸਾਡੇ ਬੰਦੇ ਅੰਦਰ ਹੀ ਅੰਦਰ ਘੁੱਟ ਰਹੇ ਨੇ, ਅੰਦਰ ਹੀ ਅੰਦਰ ਬਿਮਾਰੀਆਂ ਪਾਲ ਰਹੇ ਨੇ, ਜਿਹਦੇ ਨਾਲ ਆਹ ਦੇਖੋ ਇੰਨਾ ਸਾਡਾ ਵਧੀਆ ਸਿਹਤਮੰਦ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਕੋਈ ਬਿਮਾਰੀ ਨਹੀਂ, ਉਹ ਡਾਕਟਰ ਨੂੰ ਇੱਕਦਮ ਇਹੋ ਜਿਹੀ ਸਿਚੁਏਸ਼ਨ ਆ ਜਾਂਦੀ ਆ। ਤੁਸੀਂ ਇਹ ਦੇਖੋ, ਸਾਡੇ ਘਾਟਾ ਕਿਹਨੂੰ ਪਿਆ? ਉਹਦੇ ਪਰਿਵਾਰ ਨੂੰ ਪਿਆ ਤੇ ਪਬਲਿਕ ਨੂੰ ਹੀ ਘਾਟਾ ਪਿਆ, ਜਿਹੜਾ ਉਹ ਮੁਫਤ ਦੇ ਵਿੱਚ ਇੰਨੇ ਸਸਤੇ ਸਸਤੇ ਜਿਹੜੇ ਪੰਜਾਹ ਪੰਜਾਹ ਹਜ਼ਾਰ ਰੁਪਈਏ ਦੇ ਆਪਰੇਸ਼ਨ ਹੁੰਦੇ ਆ, ਉਹ ਕਰ ਦਿੰਦਾ ਸੀਗਾ ਔਰ ਭਾਵਨਾ ਨਾਲ ਕਰ ਦਿੰਦਾ ਸੀਗਾ। ਘਾਟਾ ਤੇ ਤੁਹਾਨੂੰ ਵੀ ਪਿਆ ਤੇ ਜਿਹੜਾ ਤੁਸੀਂ ਹੁਣ ਕੇਸ 'ਚ ਪੈਂਦੇ ਹੋ ਬੰਦੇ ਨੂੰ, ਉਹਦੇ ਘਰ 'ਚ ਪਰਿਵਾਰ 'ਚ ਵੀ ਘਾਟਾ ਪਿਆ। ਇਹ ਸਾਡੇ ਦੇਸ਼ ਦੇ ਵਿੱਚ ਬੜੇ ਪੜ੍ਹੇ ਲਿਖੇ, ਬੜੇ ਸਿਆਣੇ, ਬੜੇ ਸੂਝਵਾਨ, ਭਗਤੀ ਨੂੰ ਰੱਬ ਨੂੰ ਮੰਨਣ ਵਾਲੇ ਡਾਕਟਰ ਆ।
ਪਬਲਿਕ ਦਾ ਵੀ ਸਾਡੇ ਨਾਲ ਯੋਗਦਾਨ ਉਹੋ ਜਿਹਾ ਕਰੋ, ਸਾਨੂੰ ਨਾ ਮਜਬੂਰ ਕਰੋ ਕਿ ਸਾਡੇ ਅੰਦਰ ਵੀ ਉਹ ਜਿੱਥੋਂ ਅਸੀਂ ਪਿੰਡੋਂ ਉੱਠੇ ਆ ਜਾਂ ਅਸੀਂ ਵੀ ਇਨਸਾਨ ਆ, ਸਾਨੂੰ ਵੀ ਗੁੱਸਾ ਆਉਂਦਾ, ਉਹ ਨਾ ਜਗਾਓ, ਸਾਨੂੰ ਵੀ ਕੋਈ ਹੱਥ ਚੱਕਣਾ ਪਵੇ, ਕੋਈ ਡਾਂਗ ਚੱਕਣੀ ਪਵੇ ਜਾਂ ਸਾਨੂੰ ਵੀ ਕੋਈ ਹਥਿਆਰ ਵਰਤਣਾ ਪਵੇ। ਇਹ ਮੈਂ ਬੇਨਤੀ ਮੇਰੇ ਵੱਲੋਂ, ਦੁੱਖ ਜਿਹੜਾ ਸਾਡੇ ਭਰਾ ਦਾ ਆ ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਅਸੀਂ ਸਾਰਾ ਕੰਮ ਛੱਡ ਕੇ, ਸਾਰੇ ਮਰੀਜ਼ਾਂ ਨੂੰ ਛੱਡ ਕੇ ਅੱਜ ਸਾਰਾ ਇੱਥੇ ਬੈਠੇ ਆ। ਇਹਦੇ 'ਚ ਵੀ ਤੁਹਾਡਾ ਹੀ ਨੁਕਸਾਨ ਆ, ਜਿਹੜਾ ਪਿੱਛੇ ਪ੍ਰੋਬਲਮ ਹੋਣੀ ਆ ਵੀ ਤੁਹਾਡਾ ਹੀ ਨੁਕਸਾਨ ਆ। ਪਰ ਜਿੱਥੇ ਸਾਡੇ ਪਰਿਵਾਰ ਤੇ ਦੁੱਖ ਆਜੂ, ਸਾਡਾ ਸਾਡਾ ਪਰਿਵਾਰਕ ਮੈਂਬਰ ਸਾਡੇ ਮੌਤ ਦੇ ਮੂੰਹ 'ਚ ਆਜੂਗਾ, ਤਾਂ ਅਸੀਂ ਕੀ ਇਲਾਜ ਕਰਾਂਗੇ? ਸਾਡੀ ਮਾਨਸਿਕ ਸਥਿਤੀ ਕੀ ਹੋਊਗੀ? ਤੁਹਾਡੀ ਅਸੀਂ ਕੀ ਸਰਜਰੀ ਕਰਾਂਗੇ? ਸਾਡੇ ਅੱਜ ਸਰਜਨਾਂ ਦਾ ਮਨ ਹੀ ਨਹੀਂ ਕੀਤਾ, ਉਹ ਆ ਕੇ ਇੱਥੇ ਬੈਠੇ ਆ। ਸਾਡੇ ਐਨਐਸਸੀ ਵਾਲੇ ਡਾਕਟਰ ਕੀ ਸੋਚਦੇ ਕਿ ਮੇਰੇ ਨਾਲ ਵੀ ਇਹ ਹੋ ਸਕਦਾ? ਅੱਜ ਉਹਦੇ ਪਰਿਵਾਰ 'ਚ ਕੋਈ ਹੋਰ ਨਹੀਂ ਸੀਗਾ। ਜੇ ਸਾਰੇ ਅਸੀਂ ਇਕੱਠੇ ਨਾ ਹੋਈਏ, ਐਂ ਤੇ ਉੱਦਾਂ ਹੀ ਰੋਲ ਦਿਓ। ਮੇਰੀ ਸਾਰਿਆਂ ਨੂੰ ਅਪੀਲ ਆ, ਪਬਲਿਕ ਨੂੰ ਮੇਰੇ ਵੱਲੋਂ ਅਪੀਲ ਆ, ਭਾਈਚਾਰਾ ਬਣਾ ਕੇ ਪਿਆਰ ਦੇ ਨਾਲ ਸਾਡੇ ਤੋਂ ਵੀ ਸੇਵਾਵਾਂ ਲਓ, ਵਧੀਆ ਤਰੀਕੇ ਨਾਲ ਆਪਾਂ ਰਹੀਏ। ਜੇ ਗੁੰਡਾਗਰਦੀ ਕਰੋਗੇ ਤਾਂ ਅਸੀਂ ਸਾਰੇ ਇਕੱਠੇ ਹੋ ਕੇ ਗੁੰਡਾਗਰਦੀ ਦਾ ਜਵਾਬ ਗੁੰਡਾਗਰਦੀ ਨਾਲ ਹੀ ਦਿਆਂਗੇ। ਅਸੀਂ ਵੀ ਬੰਦਾ ਹੀ ਆ, ਸਾਡੇ ਅੰਦਰ ਕੋਈ ਅਲੱਗ ਪੁਰਜੇ ਨਹੀਂ ਹੈਗੇ, ਸਾਡਾ ਵੀ ਦਿਮਾਗ ਉੱਦਾਂ ਹੀ ਗੁੱਸਾ ਖਾਂਦਾ, ਪਰ ਫੇਰ ਵੀ ਸਾਡੀ ਪੜ੍ਹਾਈ ਲਿਖਾਈ ਸਾਨੂੰ ਮਜਬੂਰ ਕਰਦੀ ਆ ਵੀ ਨਹੀਂ, ਇੱਦਾਂ ਨਹੀਂ ਕਰਨਾ। ਫਿਰ ਬੇਨਤੀ ਆ ਮੇਰੇ ਵੱਲੋਂ, ਇਹ ਚੀਜ਼ਾਂ ਨਾ ਕਰੋ। ਤੇ ਸਾਡੇ ਵੱਲੋਂ ਸਾਰੀ ਪਬਲਿਕ ਨੂੰ ਵੀ ਮੈਂ ਕਹਿੰਦਾ ਕਿ ਡਾਕਟਰ ਸਾਹਿਬ ਲਈ ਅਰਦਾਸ ਕਰੋ, ਉਹਨਾਂ ਦੇ ਪਰਿਵਾਰ ਲਈ ਅਰਦਾਸ ਕਰੋ ਕਿ ਉਹਨਾਂ ਦੇ ਜੇ ਸਿਚੁਏਸ਼ਨ ਆ ਠੀਕ ਹੋਣ ਤੇ ਮੁੜ ਕੇ ਸਮਾਜ ਵਿੱਚ ਸੇਵਾ ਕਰ ਸਕਣ।
ਡਾਕਟਰ ਸਾਹਿਬ, ਮੇਨ ਕੀ ਮੰਗ ਨੇ ਤੁਹਾਡੀ? ਕਿਉਂਕਿ ਉਹਨੂੰ ਫੜ ਵੀ ਲਿਆ ਹੈ, ਉਹਦੇ ਉੱਤੇ ਐਫ ਆਈ ਆਰ ਵੀ ਦਰਜ ਹੋ ਗਈ ਹੈ, ਫਿਰ ਕੀ ਇਦਾਂ ਦਾ ਵੀ ਅੱਜ ਤੁਸੀਂ ਰੋਸ ਪ੍ਰਦਰਸ਼ਨ?
ਦੇਖੋ, ਸਾਡਾ ਸਾਡਾ ਇਕੱਠੇ ਹੋਣ ਦਾ ਮਕਸਦ ਉਹਨੂੰ ਸਜ਼ਾ ਦਿਵਾਉਣੀ, ਉਹਨੂੰ ਮੰਗਣਾ ਜਾਂ ਉੱਤੇ ਇਹ ਨਹੀਂ ਹੈਗਾ। ਸਾਡਾ ਮਕਸਦ ਤੇ ਸਾਡਾ ਬੰਦਾ ਇੰਨਾ ਸੀਰੀਅਸ ਹੋ ਗਿਆ, ਉਹ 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 ਠੀਕ ਹੋਵੇ, ਸਾਡੀ ਦਿਲ ਦੀ ਅਰਦਾਸ ਇਹ ਆ। ਦੂਜਾ, ਪਬਲਿਕ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਇਹ ਕੰਮ ਨਾ ਕਰੋ। ਇਹ ਕੰਮ ਕਰਨ ਦੇ ਬਾਅਦ ਤੁਸੀਂ ਇੰਨੀ ਹੁੱਲੜਬਾਜ਼ੀ ਕਰਦੇ ਹੋ। ਤੁਸੀਂ ਦੇਖੋ, ਬਾਹਰਲੇ ਕੰਟਰੀ ਜਾ ਕੇ ਦੇਖੋ, ਵੱਡੇ ਪ੍ਰਾਈਵੇਟ ਅਦਾਰਿਆਂ 'ਚ ਦੇਖੋ, ਪੰਜ ਪੰਜ ਸੌ ਰੁਪਈਆ ਫੀਸ ਦੇ ਕੇ, ਹਜ਼ਾਰ ਹਜ਼ਾਰ ਫੀਸ ਦੇ ਕੇ ਚੁੱਪ ਕਰਕੇ ਬੈਠੇ ਹੁੰਦੇ ਆ, ਲਾਈਨਾਂ 'ਚ ਬੈਠੇ ਹੁੰਦੇ ਆ। ਤੁਹਾਡੀ ਚਾਰ ਚਾਰ ਮਹੀਨਿਆਂ ਬਾਅਦ ਅਪਾਇੰਟਮੈਂਟ ਆਉਂਦੀ ਆ। ਤੁਹਾਨੂੰ ਇੱਥੇ ਹਰ ਸੇਵਾ ਇੱਕ ਮਿੰਟ 'ਚ, ਇੱਕ ਸਕਿੰਟ 'ਚ, ਉਹ ਇੱਕ ਸਕਿੰਟ 'ਚੋਂ ਵੀ ਤੁਸੀਂ ਕਹਿੰਦੇ ਆ ਵੀ ਉਹ ਵੀ ਛੋਟਾ ਹੋ ਕੇ ਵੀ ਤੁਹਾਨੂੰ ਨਾ ਫਟਾਫਟ ਮੇਰਾ ਆਹ ਹੋ ਜਾਏ, ਫਟਾਫਟ ਮੇਰਾ ਆਹ ਹੋ ਜਾਏ। ਬਈ ਸਟਾਫ ਸਾਡਾ ਇੱਕ ਬੰਦੇ ਦਾ ਕੰਮ ਚਾਰ ਚਾਰ ਬੰਦਿਆਂ ਦੇ ਬਰਾਬਰ ਇੱਕ ਬੰਦਾ ਕੰਮ ਕਰਦਾ। ਡਾਕਟਰ ਸਿਰ ਚੁੱਕਣ ਦਾ ਟਾਈਮ ਨਹੀਂ ਸਾਡੇ ਕੋਲ, ਦਿਨ ਰਾਤ ਕੰਮ ਕਰਦੇ ਆ। ਸਾਡੀ ਸਭ ਤੋਂ ਮੇਨ ਬੇਨਤੀ ਆ ਵੀ ਇੱਦਾਂ ਦੀ ਨਿਊਸੈਂਸ ਪਬਲਿਕ ਨਾ ਕਰੇ, ਸਾਨੂੰ ਵੀ ਮਜਬੂਰ ਨਾ ਕਰੇ। ਪਰ ਸਾਡੇ ਵੱਲੋਂ ਸਾਰਿਆਂ ਨੂੰ ਜਿਹੜਾ ਕਾਨੂੰਨੀ ਤੌਰ ਤੇ ਉੱਤੇ ਬਣਦਾ ਉਹਦੇ ਪਰਿਵਾਰ ਨੂੰ ਹੋਣਾ, ਉਹਦੇ ਨਾਲ ਸਾਡੇ ਬੰਦੇ ਨੂੰ ਜਿਹੜਾ ਜਿਹੜਾ ਇਹ ਇਹ ਚੀਜ਼ਾਂ ਬਾਕੀ ਲੋਕ ਆ, ਇਹ ਹਟ ਜਾਓ, ਇਹ ਚੰਗੀ ਨਹੀਂ ਗੱਲ ਹੈਗੀ। ਇਹ ਇਹ ਬਹੁਤ ਦੁੱਖ ਵਾਲੀ ਗੱਲ ਆ, ਬਹੁਤ ਜ਼ਿਆਦਾ ਸਾਰੇ ਪਾਸੇ ਨੁਕਸਾਨ ਹੁੰਦਾ।
ਪਰ ਇਦਾਂ ਦੀਆਂ ਘਟਨਾ ਕਿਉਂ ਬੰਦੀ ਹੈ ਕਿ
ਹੁਣ ਮੌਕੇ ਤੌਰ ਤੇ ਕਿਸੇ ਦੀ ਮਾਨਸਿਕ ਸਥਿਤੀ ਨੂੰ ਆਪਾਂ ਹਿੰਦੁਸਤਾਨ ਆ, ਹਰ ਚੀਜ਼ ਹੋਣ ਨੂੰ ਸਮਾਂ ਲੱਗਦਾ, ਕਾਨੂੰਨੀ ਸੇਵਾਵਾਂ ਆਉਣ ਨੂੰ ਸੇਵਾ ਲੱਗਦਾ, ਐਮਰਜੈਂਸੀ ਸੇਵਾਵਾਂ ਨੂੰ ਲੱਗਦਾ, ਪਰ ਸਾਡੀ ਮਾਨਸਿਕ ਸਥਿਤੀ ਇੰਨੀ ਆ ਕਿ ਅਸੀਂ ਮਿੰਟ ਦੇ ਵਿੱਚ ਹੀ ਸਾਰਾ ਕੁਝ ਕਰਦੇ ਆ, ਇੰਨਾ ਕੁਝ ਹੋ ਜਾਂਦਾ ਬੰਦੇ ਨੂੰ ਬਾਅਦ 'ਚ ਕੁਛ ਹੋ ਸਕਦਾ। ਗਰੀਬੀ ਆ, ਲੋਕਾਂ ਦੇ ਵਿੱਚ ਸਹਿਣ ਸ਼ਕਤੀ ਨਹੀਂ ਹੈ, ਕੀ ਹੈ, ਆ ਕੇ ਇੰਨੀ ਹੁੱਲੜਬਾਜੀ। ਹਸਪਤਾਲ ਦੇ ਵਿੱਚ ਲੋਕੀ ਮੰਦਰ ਗੁਰਦੁਆਰੇ ਵਿੱਚ ਚਾਰ ਚਾਰ ਪੰਜ ਪੰਜ ਘੰਟੇ ਭੁੱਖੇ ਲਾਈਨ 'ਚ ਖੜ੍ਹੇ ਰਹਿੰਦੇ ਆ, ਉੱਥੇ ਆਪਾਂ ਲੱਗੇ ਹੋਏ ਆ। ਜਦੋਂ ਅਸੀਂ ਆ ਕੇ ਹਸਪਤਾਲ ਆਉਂਦੇ ਹਾਂ, ਜਿੱਥੇ ਸਾਨੂੰ ਸਾਹਮਣੇ ਹੀ ਤੰਦਰੁਸਤੀ ਮਿਲਣੀ ਆ, ਉੱਥੇ ਆ ਕੇ ਅਸੀਂ ਇੰਨੀ ਹੁੱਲੜਬਾਜ਼ੀ ਕਰਦੇ ਹਾਂ। ਡਾਕਟਰ ਦੀ ਯਾਰ ਨਿਰਾਦਰ ਕਰਨਾ ਇੱਕ ਆਪਣੇ ਰੱਬ ਨੂੰ ਇੱਕ, ਭਾਵੇਂ ਉਹ ਜਿਵੇਂ ਦਾ ਮਰਜ਼ੀ ਉਹਦਾ ਸੁਭਾਅ ਹੋਵੇ, ਉਹ ਤੁਹਾਨੂੰ ਆਰਾਮ ਤੇ ਦਿੰਦਾ ਹੀ ਆ, ਤੁਹਾਨੂੰ ਠੀਕ ਤੇ ਕਰਦਾ ਹੀ ਆ, ਤੇ ਉਹਦੇ ਵਾਸਤੇ ਤੁਸੀਂ ਇਦਾਂ ਦਾ ਉਹਦੇ ਨਾਲ ਹੱਥਬਾਜ਼ੀ ਕਰੋ, ਉਹਦੀ ਬੇਇੱਜ਼ਤੀ ਕਰੋ, ਬੜੀ ਮਾੜੀ ਗੱਲ ਹੈ, ਬਹੁਤ ਦੁੱਖ ਵਾਲੀ ਗੱਲ ਹੈ।
ਜਿਹੜਾ ਡਾਕਟਰ ਤੇ ਹਮਲਾ ਹੋਇਆ, ਕੀ ਉਹਦੀ ਅਪਡੇਟ?
ਕੱਲ ਦੁਪਹਿਰ ਦੇ ਸਮੇਂ ਡਾਕਟਰ ਸੁਨੀਲ ਭਗਤ ਜੀ ਤੇ ਇੱਕ ਹਸਪੀਟਲ ਡਿਊਟੀ ਦੌਰਾਨ, ਹਸਪੀਟਲ ਸੀਗੇ ਉਹ, ਉਸ ਸਮੇਂ ਦੌਰਾਨ ਇੱਕ ਬੰਦਾ ਸੀ ਜਿਹਦਾ ਨਾਂ ਸੀਗਾ ਪ੍ਰਿਆ ਰੰਜਨ, ਉਸ ਵੱਲੋਂ ਡਾਕਟਰ ਸਾਹਿਬ ਨਾਲ ਬਦਤਮੀਜ਼ੀ ਕੀਤੀ ਗਈ, ਧੱਕਾ ਮੁੱਕੀ ਕੀਤੀ ਗਈ, ਜਿਸ ਤੇ ਡਾਕਟਰ ਸਾਹਿਬ ਅ, ਉੱਥੇ ਡਿੱਗ ਪਏ ਔਰ ਉਹਨਾਂ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਹਸਪੀਟਲ ਦਾਖਲ ਕਰਾਇਆ ਗਿਆ, ਸ਼ਿਵਮ ਹਸਪੀਟਲ, ਔਰ ਉੱਥੇ ਉਹਨਾਂ ਦੀ ਕ੍ਰਿਟੀਕਲ ਸੀਗੀ ਪੋਜੀਸ਼ਨ ਜਿਹੜੀ ਬਣੀ ਹੋਈ ਹੈ। ਔਰ ਉਸ ਤੋਂ ਬਾਅਦ ਐਸਐਮਓ ਸਾਹਿਬ ਵੱਲੋਂ ਇੱਕ ਚਿੱਠੀ ਆਈ ਸੀ ਸਾਨੂੰ, ਉਹਦੇ ਤੇ ਬਿਹਾਫ ਤੇ ਅਸੀਂ ਐਫ I R number ਤਿਰਾਸੀ ਦਰਜ ਕੀਤੀ ਹੈਗੀ ਆ, ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਔਰ ਮੈਡੀਕਲ ਪ੍ਰੋਟੈਕਸ਼ਨ ਐਕਟ ਦੋ ਹਜ਼ਾਰ ਅੱਠ। ਉਹਦੇ ਸੰਬੰਧੀ ਬੰਦਾ ਅਸੀਂ ਅਰੈਸਟ ਕਰ ਲਿਆ ਹੈਗਾ, ਅੱਜ ਉਹਨੂੰ ਪੇਸ਼ ਕਰਕੇ ਰਿਮਾਂਡ ਲਵਾਂਗੇ ਔਰ ਫਰਦਰ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ।